ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਰੇਲ ਮੇ ਚੋਰ, ਰੇਲ ਮੇ ਚੋਰ ਕਾ ਮਤਲਬ ਇਹ ਆ ਕਿ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਸੰਘਣੀ ਆਬਾਦੀ ਵਾਲੇ ਸਟੇਸ਼ਨਾਂ ਦੇ ਉੱਤੇ ਭੀੜ ਭੜੱਕੇ ਦੇ ਵਿੱਚ ਜੇਬ ਜਿਹੜੇ ਨੇ ਕਤਰੇ ਫਿਰਦੇ ਸੀ। ਜੇਬ ਕਤਰੇ ਜਿਹੜੇ ਨੇ ਉਹ ਜੇਬਾਂ ਦੇ ਵਿੱਚੋਂ ਸਮਾਨ ਕੱਢ ਕੇ ਲੈ ਜਾਂਦੇ ਸੀ, ਬਟੂਏ ਕੱਢ ਕੇ ਲੈ ਜਾਂਦੇ ਸੀ ਤੇ ਭੀੜ ਭਾੜ ਵਾਲੀਆਂ ਟ੍ਰੇਨਾਂ ਦੇ ਵਿੱਚ ਵੀ ਬਟੂਏ ਜਿਹੜੇ ਨੇ ਉਹ ਚੋਰ ਜਿਹੜੇ ਆ ਕੱਢ ਕੇ ਲੈ ਜਾਂਦੇ ਸੀ। ਜੇਬ ਕਤਰੇ ਉਹਨਾਂ ਨੂੰ ਬੋਲਿਆ ਜਾਂਦਾ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਭੀੜ ਭਾੜ ਵਾਲੇ ਇਲਾਕਿਆਂ ਚੋਂ ਇਲਾਵਾ ਛੋਟੇ ਸਟੇਸ਼ਨਾਂ ਤੇ ਤੇ ਛੋਟੇ ਇਲਾਕਿਆਂ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਟ੍ਰੇਨਾਂ ਖਲੋਂਦੀਆਂ ਨੇ, ਉੱਥੇ ਵੀ ਇਹੋ ਜਿਹੇ ਚੋਰ ਨੇ ਜਿਹੜੇ ਉਹ ਹਰਕਤਾਂ ਕਰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਚੋਰ ਜੋ ਕਿ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਫੜਿਆ ਗਿਆ, ਉਹ ਚੋਰ ਨੇ ਪਹਿਲਾਂ ਤਾਂ ਇੱਕ ਆਈਫੋਨ ਚਾਰਜਿੰਗ ਲੱਗਾ ਚੋਰੀ ਕੀਤਾ ਤੇ ਫਿਰ ਦੂਸਰਾ ਫੋਨ ਜਿਹੜਾ ਆ ਕਿਸੇ ਦੇ ਬੈਗ ਦੇ ਵਿੱਚੋਂ ਕੱਢ ਲਿਆ ਤੇ ਉਹਨਾਂ ਨੇ ਇਹ ਅਣਪਛਾਤੇ ਦੇ ਨਾਂ ਤੇ ਇੱਕ ਕੰਪਲੇਨ ਲਿਖਵਾ ਦਿੱਤੀ ਸੀ, ਜਿਹਦੇ ਮੁਤਾਬਕ ਰੇਲਵੇ ਪੁਲਿਸ ਵੱਲੋਂ ਜਿਹੜਾ ਆ ਇਸ ਚੋਰ ਨੂੰ ਟਰੇਸ ਕਰ ਲਿਆ ਗਿਆ ਤੇ ਕਾਬੂ ਕਰ ਲਿਆ ਗਿਆ, ਜਿਹਦੇ ਕੋਲੋਂ ਮੋਬਾਈਲ ਜਿਹੜੇ ਨੇ ਬਰਾਮਦ ਕੀਤੇ ਗਏ ਨੇ। ਤੇ ਤਸਵੀਰਾਂ ਦੇਖਦੇ ਪਏ ਹੋ, ਜਦੀ ਤੁਸੀਂ ਵੀ ਰੇਲਵੇ ਸਟੇਸ਼ਨਾਂ ਤੇ ਜਾਂ ਕਿਸੇ ਵੀ ਪਾਸੇ ਨੂੰ ਰੇਲ ਦਾ ਸਫ਼ਰ ਕਰਦੇ ਹੋ ਤੇ ਸਾਵਧਾਨ ਰਹੋ। ਕੋਸ਼ਿਸ਼ ਕਰੋ ਵੀ ਟ੍ਰੇਨ ਦੇ ਵਿੱਚ ਚਾਰਜਿੰਗ ਲਗਾ ਕੇ ਫੋਨ ਨੂੰ ਨਾ ਰੱਖੋ, ਟ੍ਰੇਨ ਦੇ ਵਿੱਚ ਸੌਂ ਨਾ ਜਾਓ। ਟ੍ਰੇਨ ਦੇ ਵਿੱਚ ਸਫ਼ਰ ਕਰਦੇ ਸਮੇਂ ਹਮੇਸ਼ਾ ਹੀ ਆਪਣੀਆਂ ਜੇਬਾਂ, ਆਪਣੇ ਬੈਗ ਆਪਣੇ ਅੰਡਰ ਰੱਖੋ। ਇੱਧਰ ਉੱਧਰ ਬੈਗ ਛੱਡ ਕੇ ਬਾਥਰੂਮ ਵਗੈਰਾ ਵੀ ਨਾ ਜਾਓ ਕਿ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ, ਕਿਉਂਕਿ ਜਦੋਂ ਵੀ ਤੁਸੀਂ ਇੱਧਰ ਉੱਧਰ ਹੋਏ ਜਾਂ ਤੁਹਾਡੀ ਅੱਖ ਲੱਗ ਗਈ ਤੇ ਚੋਰ ਆਪਣਾ ਕੰਮ ਕਰ ਹੀ ਜਾਣਗੇ। ਇਸੇ ਕਰਕੇ ਤੁਹਾਨੂੰ ਜਿਹੜੀ ਇਹ ਖਬਰ ਦਿਖਾ ਰਿਹਾ ਵੀ ਰੇਲਵੇ ਸਟੇਸ਼ਨਾਂ ਤੇ ਵੱਡਿਆਂ ਤੇ ਨਹੀਂ, ਹੁਣ ਛੋਟਿਆਂ ਤੇ ਵੀ ਚੋਰੀਆਂ ਜਿਹੜੀਆਂ ਨੇ ਕਾਫੀ ਜ਼ਿਆਦਾ ਸਾਹਮਣੇ ਆ ਰਹੀਆਂ ਨੇ। ਇਸ ਕਰਕੇ ਬਚ ਕੇ ਰਹਿਣਾ ਚਾਹੀਦਾ। ਇਹ ਚੋਰ ਤਾਂ ਦਬੋਚਿਆ ਗਿਆ, ਪਰ ਹੋਰ ਬਹੁਤ ਸਾਰੇ ਇੱਦਾਂ ਦੇ ਨੌਜਵਾਨ ਜਿਹੜੇ ਨੇ ਉਹ ਚੋਰੀਆਂ ਕਰਨ ਦੇ ਲਈ ਤੁਰੇ ਫਿਰਦੇ ਨੇ। ਆਪਣੇ ਆਪ ਨੂੰ ਬਚਾ ਕੇ ਰੱਖੋ। ਧੰਨਵਾਦ।
ਮਿਤੀ 19/5/25 ਨੂੰ ਮੁਸਾਫਰ ਵਾਸੂਦੇਵ ਵਾਸੀ ਨਾਗਪੁਰ ਮਹਾਰਾਸ਼ਟਰ ਦਾ, ਜੋ ਟਾਟਾ ਮੋਰੀ ਗੱਡੀ ਵਿੱਚ ਸਫ਼ਰ ਕਰ ਰਿਹਾ ਸੀ, ਦੌਰਾਨੇ ਸਫ਼ਰ ਉਹਦਾ ਰੇਲਵੇ ਸਟੇਸ਼ਨ ਗੁਰਦਾਸਪੁਰ ਦੇ ਨੇੜੇ ਕਿਸੇ ਨਾਮਾਲੂਮ ਵਿਅਕਤੀ ਵੱਲੋਂ ਮੋਬਾਈਲ ਫੋਨ ਚੋਰੀ ਕਰ ਲਏ ਸੀ। ਉਸ ਵੱਲੋਂ ਕੀਤੀ ਸ਼ਿਕਾਇਤ ਪਰ ਜਿਹੜਾ ਮੁਕੱਦਮਾ ਨੰਬਰ 41 ਮਿਤੀ 20/9/25 ਜੋ ਅੰਡਰ ਸੈਕਸ਼ਨ 305 BNS ਥਾਣਾ GRP Pathankot ਕਿਸੇ ਨਾਮਲੂਮ ਵਿਅਕਤੀ ਖਿਲਾਫ ਪਰਚਾ ਦਰਜ ਰਜਿਸਟਰ ਕੀਤਾ ਗਿਆ ਸੀ, ਜਿਸ ਦੀ ਤਫਤੀਸ਼ ਮਾਨੇ ਇਸੇ ਵੱਲੋਂ ਅਮਲ ਚ ਲਿਆਂਦੀ ਗਈ। ਜੋ ਦੌਰਾਨੇ ਤਫਤੀਸ਼ ਮੋਬਾਈਲ ਫੋਨ ਦੀਆਂ ਕਾਲ ਡਿਟੇਲਾਂ ਕਢਾਉਣ ਤੇ ਜਿਹੜਾ ਮੋਬਾਈਲ ਫੋਨ ਜਿਹੜਾ ਵਾ ਇਹ ਜਿਹੜਾ ਫੜਿਆ ਦੋਸ਼ੀ ਆਸ਼ੀਸ਼ ਸਨ of Ramesh ਵਾਸੀ ਨੰਗਲ ਕੋਟਲੀ ਮਹੱਲਾ ਸੰਗਲਪੁਰਾ ਰੋਡ ਗੁਰਦਾਸਪੁਰ ਦੇ ਪਾਸ ਚੱਲਣਾ ਪਾਇਆ ਗਿਆ, ਜੋ ਕੱਲ ਮਿਤੀ 23/12/25 ਨੂੰ ਸੰਮੀ ਅਸੀਸ ਮਿਸ਼ੀ ਪਾਸੋਂ ਉਕਤ ਮੋਬਾਈਲ ਫੋਨ ਜਿਹੜਾ ਬਰਾਮਦ ਕੀਤਾ ਗਿਆ ਵਾ ਤੇ ਬਰਾਮਦ ਕਰਕੇ ਜਿਹੜਾ ਹਸਪਤਾਲ ਤੱਕ ਗ੍ਰਿਫਤਾਰ ਕਰਕੇ ਮੁਕੱਦਮਾ ਚਾਹੀਦਾ ਤਫਤੀਸ਼ ਅਮਲ ਚ ਲਿਆਂਦੀ ਗਈ ਆ। ਇਹ ਜਿਹੜੇ ਦੋਸ਼ੀ ਆ, ਇਹ ਲਗਭਗ ਟ੍ਰੇਨ ਗੱਡੀਆਂ ਵਿੱਚ ਚੋਰੀ ਕਰਦੇ ਸਨ, ਜਿਨ੍ਹਾਂ ਨੂੰ ਇਹ ਫੜਿਆ ਗਿਆ ਵਾ। ਬਾਕੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਆ।
ਇਹਦਾ ਹੋਰ ਵੀ ਕੋਈ ਸਾਥੀ ਹੈਗਾ?
ਇਹਦੇ ਇਸ ਨੇ ਦੱਸਿਆ ਨਹੀਂਗਾ ਹੋਰ ਸਾਥੀ, ਲੇਕਿਨ ਇਹ ਇਕੱਲਾ ਹੀ ਆ। ਇਹਦੇ ਪਹਿਲਾਂ ਵੀ ਦੋ ਤਿੰਨ ਸਿਟੀ 'ਚ ਥਾਣਾ ਦੀਨਾਨਗਰ ਮੁਕੱਦਮੇ ਦਰਜ ਹੋਏ ਨੇ ਚੋਰੀ ਦੇ, 354 ਦੇ, 376 ਦੇ ਜਦ ਦਰਜ ਵਾ ਤੇ ਉਹਦੇ ਵਿੱਚ ਜੇਲ੍ਹ ਰਹਿ ਕੇ ਆਇਆ, 2 ਸਾਲ ਰਹਿ ਕੇ ਆਇਆ।
ਇਹ ਜਿਹੜਾ ਬਰਾਮਦ ਕੀਤਾ ਮੋਬਾਈਲ ਹੈ, ਕਿੱਥੋਂ ਚੋਰੀ ਕੀਤਾ ਗਿਆ ਸੀ, ਕਿਹੜੀ ਟ੍ਰੇਨ ਚੋਂ ਸੀ?
ਇਹ ਟਾਟਾ ਮੂਰੀ ਗੱਡੀ ਵਿੱਚੋਂ, ਰੈਡਮੀ ਦਾ, ਰੰਗ ਕਾਲਾ।
ਇਹਦੀ ਜੇਬ 'ਚ ਚੋਰੀ ਕਰਦਾ ਪਿਆ ਕਿ ਕਿੱਦਾਂ?
ਇਹ ਜਿਹੜਾ ਵੀ ਇਹਨੇ ਦੋ ਫੋਨ ਚੋਰੀ ਕੀਤੇ, ਇੱਕ ਆਈਫੋਨ ਜੋ ਚਾਰਜ ਤੇ ਲਾਇਆ ਸੀ। ਇਹ ਫੋਨ ਜਿਹੜਾ ਉਹਨੇ ਜੇ ਉਹਦੇ ਵਿੱਚ ਰੱਖਿਆ ਸੀ, ਆਪਣੇ ਬੈਗ ਦੇ ਵਿੱਚ ਰੱਖਿਆ ਸੀ, ਉਹਦੀ ਜਿੱਪ ਖੋਲ ਕੇ ਉਹ ਕੱਢ ਕੇ ਲਾਇਆ ਸੀ। ਉਹ ਸੁੱਤਾ ਸੀ, ਬੈਠਾ ਬੈਠਾ ਸੌਂ ਗਿਆ ਸੀ ਤੇ ਸੁੱਤੇ ਪਏ ਦਾ ਹੀ ਕੱਢ ਕੇ ਲੈ ਗਿਆ ਸੀ।
ਹੋਰ ਵੀ ਵਾਰਦਾਤ ਕੋਈ ਕੀਤੀ ਗਈ ਇਹਦੇ ਵੱਲੋਂ?
ਨਹੀਂ, ਇਸ ਤੇ ਹੋਰ ਅਜੇ ਵਾਰਦਾਤ ਸਾਹਮਣੇ ਨਹੀਂ ਆਈ, ਲੇਕਿਨ ਇਹਦੀ ਪਰਚੇ 12 ਦਾ ਦੂਜਾ ਕਰਵਾ ਕੇ ਇੰਦਾ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਆ।